ਕੱਟ ਰਹੇ ਆ ਜੀ ਬਾਹਰ ਕੱਟ ਰਹੇ ਆ ਧੱਕੇ ਨਾਲ ਆਪਾਂ ਮਿਲਣੇ ਆਏ ਆ ਇਹਨੂੰ ਪੁੱਛਿਓ ਪਹਿਲੇ ਕਹਿੰਦਾ ਮੈਨੂੰ ਕਹਿੰਦਾ ਮੈਨੂੰ ਕਹਿੰਦਾ ਮੀਟਿੰਗ ਕਰ ਮੇਰੇ ਨਾਲ ਅੱਜ ਮ ਆਇਆ ਕਹਿੰਦਾ ਰਾਜਵੀਰ ਅਵੇਲੇਬਲ ਹੀ ਨਹੀਂ ਆ ਮੇਰੀ ਸੈਲਰੀ ਮਾਰ ਲਈ ਮੈਂ ਆਪਣੇ ਭਰਾ ਦਾ ਲਾਇਸੈਂਸ ਲੈਣਾ ਸੀਗਾ ਲਾਇਸੈਂਸ ਹੀ ਖਰਾਬ ਆਇਆ ਭਰਾ ਮੇਰਾ ਪੂਰਾ ਹੋ ਗਿਆ ਕਤਲ ਦਾ ਪਰਚਾ ਬੰਦੇ ਇਹਨਾਂ ਦੇ ਫਰਾਡ ਆਦਮੀ ਭਾਈ ਸਾਹਿਬ ਦੁਬਈ ਚ ਕੰਪਨੀ ਰਜਿਸਟਰ ਕਰਾ ਕੇ ਬੈਠਾ ਭੱਜਣ ਵਾਲਾ ਇੱਥੋਂ ਪਾਸਪੋਰਟ ਜ਼ਬਤ ਕਰਾ ਇਹਨਾਂ ਨੇ ਸਾਡੀ ਡਿਮਾਂਡ ਹੈ ਕਿ ਕਾਉਂਟੀ ਚ ਪਾ ਦੇ ਕਮੇਟੀ ਸਿਸਟਮ ਗਵਰਨਮੈਂਟ ਨੇ ਕਦੋਂ ਦਾ ਬੰਦ ਕੀਤਾ ਵਾ ਇੱਕ ਕਮੇਟੀਆਂ ਬੰਦੇ ਵਿੱਚ ਜੁਐਲਰੀ ਦੀਆਂ ਸਭਾ ਮਾਰ ਕੇ ਬਿਠਾ ਕਮੇਟੀਆਂ ਕੋਲ ਕੋਰਟ ਨਹੀਂ ਪਈਆਂ ਨੇ ਹੁਣ ਡੈਮੰਡ ਆ ਰਹੀ ਸੀ ਆ ਗੁੱਡੀ ਆ ਗੁੱਡੀ ਹਸਪਤਾਲ ਚ ਮਰਦੀ ਪਈ ਸੀ ਕਰਜ਼ਾ ਲੈ ਕੇ ਆਪਰੇਸ਼ਨ ਕਰਾਇਆ ਇਹਨੇ ਅਸਲ ਵਿੱਚ ਚਾਰ ਸੁੱਨੇ ਹੀ ਹਾਂ ਜੋ ਪੁਲਿਸ ਬੋਲ ਸਾਨੂੰ ਬਿਨਾਂ ਲੱਗੀ ਤਨਖਾਹ ਦੀਆਂ ਸਾਨੂੰ ਗੱਲ ਕਰਦੇ ਤੇ ਚਲੈਂਦਾ ਆੜੇ ਚਾਬੜੇ ਹਾਂਜੀ ਆਂ ਜੁਬਰੀ ਵਾਲੇ ਨੂੰ ਮੈਂ ਕਾਲ ਕੀਤੀ ਸੀ ਇਹਨੂੰ ਆ ਭਾਈ ਸਾਹਮਣੇ ਆਜਾ ਥਾੜਾ ਥਾੜਾ ਲਗਾਓ ਇਹ ਕੈਨੇਡਾ ਤੋਂ ਆਇਆ ਹੈ ਇਹਨੂੰ ਕਾਲ ਕੀਤੀ ਕੀ ਆਪ ਕੀ ਆਪ ਕੀ ਆਪ ਨੇ ਕਾਲ ਕੀਤੀ ਹਾਂਜੀ ਆਪ ਨੇ ਇੱਕ ਵੀ ਕਾਲ ਕੀਤੀ ਮੇਰੇ ਕੋ ਮੈਂ ਫੋਲੋ ਅਪ ਕੇ ਲਿਏ ਬੜੇ ਬੜੇ ਪਹਿਲੇ ਪਹਿਲੇ ਕੋ ਕਾਲ ਕੀਤੀ ਰਾਜਵੀਰ ਨੂੰ ਫੋਨ ਕਰੀਦਾ ਫੋਨ ਹੀ ਜਾਦਾ ਨੰਬਰ ਬਦਲ ਲਿਆ ਉਹਨੇ ਇਹ ਫਰਾਡ ਨਹੀਂ ਹੋ ਰਹੀ ਆ ਜਿਹੜੇ ਬੰਦੇ ਨੇ ਆਪਣਾ ਨੰਬਰ ਦਿੱਤਾ ਉਹਨੂੰ ਤੁਸੀਂ ਫੋਨ ਕਰੋ ਉਹ ਫੋਨ ਜਗਣਾ ਬੰਦ ਕਰਦੇ ਤੇ ਫਿਰ ਕੇ ਨੰਬਰ ਬਦਲ ਲੇ ਭਾਈ ਸਾਹਿਬ ਉਹ ਬੰਦਾ ਕੀ ਹੋਏਗਾ ਫਰਾਡ ਹੋਏਗਾ ਨਾ ਤੁਹਾਨੂੰ ਮੈਂ ਆ ਜੀ ਐਮਡੀ ਸਾਹਿਬ ਆਏ ਮਾਈ ਸਾਡੀ i35 40000 ਰੁਪਏ ਕਾਉਂਟ ਤੋਂ ਦਿੱਤਾ ਹੋਇਆ ਹੈ ਪ੍ਰੋਪਰ ਬਿਲਕੁਲ ਡਿਟੇਲ ਹੈ ਮੇਰਾ ਕਾਉਂਟੀ ਬਲੌਕ ਕਰਤਾ ਹੈਗਾ ਉਹ ਖੁੱਲਦਾ ਹੀ ਨਹੀਂ ਹੈਗਾ ਬੇਸ਼ੱਕ ਤੁਹਾਨੂੰ ਕੋਲ ਰਾਕੀ ਮੈਡ ਦਾ ਕਹੋ ਜੀ ਆਹ ਦੇਖੋ ਹਾਂਜੀ ਅੰਮੀ ਸਾਹਿਬ ਸਾਰੇ ਇੱਥੇ ਕਿੰਨੇ ਦੇ ਆਹ ਰਿਕਾਰਡ ਆਹ ਦੇਖੋ ਠੀਕ ਹੈ ਇੱਥੇ ਸਾਰਾ ਇਲੀਗਲ ਕੰਮ ਚੱਲਦਾ ਜੀ ਇੱਥੇ ਇਹਨਾਂ ਦਾ ਇਹ ਇੱਥੇ ਕੋਈ ਜੁwellery ਨਹੀਂ ਬਣਾਉਂਦੇ ਹੈਗੇ ਇਹ ਕਲਾਇੰਟਾਂ ਦੀ ਜੁਲੂ ਜਿਹੜੀ ਹੈਗੀ ਹੈਗੀ ਨਾਲ ਇਹ ਪ੍ਰੋਡਕਟ ਟਾਈਮ ਤੇ ਦਿੰਦੇ ਨੇ ਸੋਨਾ ਕਹਿੰਦਾ ਖਰਚਾ ਲਾਤਾ ਟੱਕੇ 3-3 ਮਹੀਨੇ ਕਰਦੇ ਰਹੇ ਨਾ ਇਹ ਸਰਵਿਸਿਜ਼ ਦਿੰਦੇ ਨੇ ਨਾ ਉਹਨਾਂ ਨੂੰ ਇਹ ਪੈਸਾ ਵਾਪਸ ਕਰਦੇ ਨੇ ਲੋਕਾਂ ਦਾ ਪੈਸਾ ਇੱਥੇ ਬਹੁਤ ਆਇਆ ਹੈਗਾ ਜੀ ਸਾਡੇ ਕਲਾਇੰਟਾਂ ਦਾ ਪੈਸਾ ਬਹੁਤ ਆਇਆ ਸਰ ਪਰ ਉਹਦਾ 3000 ਦਾ ਬਣਿਆ 90 ਹਜ਼ਾਰ ਦਾ ਬੰਦਾ ਹੀ ਨਹੀਂ ਉਹਦਾ ਉਹਦਾ ਉਹਨਾਂ ਨੂੰ ਚੀਜ਼ ਦਿੰਦੇ ਨਹੀਂ ਕੋਈ ਸੁਣਵਾਈ ਨਹੀਂ ਬਸ ਸਰ ਹੁਣ ਇਹ ਗੱਲ ਕਰ ਲੈਂਦੇ ਆਪਾਂ ਇਹ ਕੁੜੀ ਦਾ ਪ੍ਰੈਸ਼ਨ ਸੀਗਾ ਇਹਨੇ ਮੈਨੂੰ ਫੋਨ ਕੀਤਾ ਇਹਨਾਂ ਤੋਂ ਸੈਲਰੀ ਮੰਗਦੇ ਲਈ ਇਹਦੇ ਹਲੇ ਵੀ ਪਟਿਆ ਇਹਨੇ ਮੇਰੇ ਕੋਲ ਉਧਾਰੇ ਕਹਿੰਦੇ ਵਿਚਾਰੀ ਨੇ ਇੱਕ ਤੜਪਦੀ ਪਈ ਸੀ ਹਸਪੀਟਲ ਇਹਦੀ ਵੀ ਸੈਲਰੀ ਦੇ ਦਿੱਤੀ ਕੁੜੀ ਦਾ ਇਹ ਦਿਖਾਈਏ ਆਪਣੇ ਪਟਿਆ ਦਿਖਾ ਪਰ ਕੋਈ ਗੱਲ दो दो तो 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 जितनी भी सेल्स गलत हुई थी उसके इंसेंटिव और कमीशन की रुक मिले वेरीफाई करने के बाद जो की गलत हुई थी और कोई नहीं बता दो मुझे स्टेटमेंट निकाल दो

ਆਪ ਕਹਿੰਦੇ ਹੋ ਕਿ ہماری ਤਰਫੋਂ ਸੁਣਵਾਈ ਨਹੀਂ ਹੈ ਜਸਦੀਪ ਸਿੱਧੂ ਸੇ ਸਾਰੀ ਸੇਲਸ ਮਿਲਣ ਸੇ ਅਪਰੂਵਲ ਲੈ ਕੇ ਬਾਤ ਕਰਕੇ ਫਿਰ ਕਿੱਟੀਆਂ ਡਾਲੀਆਂ ਅਸੀਂ ਜਿਸਕੋ ਗੋਲਡ ਨੇ ਗੋਲਡ ਡਾਇਮੰਡ ਦੇਣਾ ਡਾਇਮੰਡ ਇੱਕ ਵਾਰ ਸਾਡੇ ਕਿੰਨੇ ਕਰੋੜ ਰੁਪਏ ਦਾ ਕੰਮ ਕੀਤਾ ਲੱਖਾਂ ਦਾ ਕੀਤਾ ਜਾਂ ਕਰੋੜ ਦਾ ਸਰ ਲੱਖਾਂ ਦਾ ਕੀਤਾ ਨਾ ਕਿੰਨੇ ਕਿੰਨੇ ਲੱਖ ਦਾ 8 ਦਾ 10 ਦਾ 20 ਦਾ 30 ਦਾ 40 ਦਾ ਹੈਗਾ ਸਰ ਨਜ਼ਰ ਆ ਰਿਹਾ ਸਰ ਮੈਂ ਇਥੇ ਇਸ ਕੰਪਨੀ ਚ ਜੌਬ ਕਰਦਾ ਸੀਗਾ ਇਹਨਾਂ ਨੇ ਆਪਣੇ ਬਿਜ਼ਨਸ ਸੈਟਅਪ ਦੇ ਲਈ ਮੈਨੂੰ ਬੁਲਾਇਆ ਸੀਗਾ ਤੇ ਮੇਰੇ ਨਾਲ ਕੁਝ ਇਹਨਾਂ ਨੇ ਕਮਿਟਮੈਂਟਸ ਕੀਤੀਆਂ ਸੀਗੀਆਂ ਇੱਕ ਸਾਲ ਮੈਂ ਇਹਨਾਂ ਦੇ ਨਾਲ ਜੌਬ ਕੀਤੀ ਉਹਦੇ ਬਾਅਦ ਇੱਕ ਦਿਨ ਰਾਜਵੀਰ ਜੀ ਨੇ ਕਿਸੇ ਕਾਰਨ ਵਸ਼ ਮੈਨੂੰ ਕਿਹਾ ਕਿ ਤੁਸੀਂ ਕੱਲ ਤੋਂ ਜੌਬ ਤੇ ਨਾ ਆਓ ਵਿਦਆਊਟ ਨੋਟਿਸ ਇਹਨਾਂ ਨੇ ਮੈਨੂੰ ਜੌਬ ਤੋਂ ਕੱਢਿਆ ਤੇ ਮੈਂ ਇਹਨਾਂ ਕੋਲੋਂ ਸੈਲਰੀ ਤੇ ਇੱਕ ਸਾਲ ਦਾ ਇਨਸੈਂਟਿਵ ਮੰਗ ਰਿਹਾ ਸੀਗਾ ਮਲਟੀਪਲ ਇਹਨਾਂ ਨੂੰ ਮੇਲਸ ਕੀਤੀਆਂ ਮੇਰੇ ਨਾਲ ਇਹਨਾਂ ਨੇ ਕਮਿਟਮੈਂਟ ਕੀਤੀ ਸੀਗੀ 45 ਦਿ ਮੇਰੇ ਵੱਡੇ ਵੀਰ ਜੀ ਉਹ ਇਵੇਸ਼ਨ ਮਿਨਿਸਟਰੀ ਸੀਗੇ ਉਹਨਾਂ ਦਾ ਇਲਾਜ ਚੱਲ ਰਿਹਾ ਸੀਗਾ ਹਸਪੀਟਲ 'ਚ ਸੀਰੀਅਸ ਸੀਗੇ ਆਈਸੀਯੂ 'ਚ ਮੈਂ ਰਾਜਵੀਰ ਨੂੰ ਫੋਨ ਕੀਤਾ ਕਿ ਪੈਸੇ ਦੇ ਦੇ ਉਹਨੇ ਮੇਰੇ ਪੈਸੇ ਨਹੀਂ ਦਿੱਤੇ ਜਿਹੜੀ ਤਰੀਕ ਦੀ ਕਮਿਟਮੈਂਟ ਸੀ ਉਹਨੇ ਨਹੀਂ ਪਾਏ ਤੇ ਮੈਂ ਆਪਣੇ ਵੱਡੇ ਭਰਾ ਦਾ ਇਲਾਜ ਨਹੀਂ ਕਰਾ ਪਾਇਆ ਤੇ ਉਹ ਤਰਤੀ ਤੋ ਚਲਾਣਾ ਕਰ ਗਏ ਉਹਨਾਂ ਦੀ ਡੈਥ ਹੋ ਗਈ ਤੇ ਇਹ ਬੰਦੇ ਨੇ ਸਾਡੇ ਸਾਰਿਆਂ ਦੇ ਪੈਸੇ ਮਾਰੇ ਇੱਕ ਹੀ ਕਰਦਾ ਹੈ ਕਮੇਟੀ ਸਿਸਟਮ ਗਵਰਨਮੈਂਟ ਵੱਲੋਂ ਬੈਣ ਆ ਇਹ ਕਮੇਟੀਆਂ ਇਕੱਠੀਆਂ ਕਰਦਾ ਵਾ ਜੁਐਲਰੀ ਦੇ ਲਈ ਤੇ ਉਹ ਪੈਸੇ ਇਕੱਠੇ ਕਰਕੇ ਇਹਦਾ ਟ੍ਰੈਂਡ ਕੀ ਆ ਇਹ 5-6 ਮਹੀਨੇ ਵਾਸਤੇ ਸਟਾਫ ਹਾਇਰ ਕਰਦਾ ਵਾ ਪਹਿੇ ਇਕੱਠੇ ਕਰਕੇ ਉਸ ਸਟਾਫ ਨੂੰ ਕੱਢ ਦਿੰਦਾ ਵਾ ਤੇ ਫਿਰ ਨਵੇਂ ਬੰਦੇ ਰੱਖ ਲੈਂਦਾ ਵਾ ਇਹ ਹਰ ਵਾਰੀ ਇਸ ਤਰ੍ਹਾਂ ਹੀ ਕਰਦਾ ਵਾ ਤੇ ਸਾਰੇ ਦੇ ਪੈਸੇ ਮਾਰ ਲੈਂਦਾ ਵਾ ਅਸੀਂ ਕੰਪਲੇਂਟ ਦਿੱਤੀ ਸੀ ਪੁਲਿਸ ਨੂੰ ਅਸੀਂ ਕੰਪਲੇਂਟ ਦਿੱਤੀ ਹੈ ਤਾਂ ਹੀ ਸਾਡੇ ਇੱਥੇ ਪੁਲਿਸ ਤੋਂ ਆਏ ਨੇ ਅਫਸਰ ਸਾਹਿਬ ਆਏ ਨੇ ਨਾਲ ਮੈਡਮ ਜੀ ਆਏ ਨੇ ਅਸੀਂ ਪੁਲਿਸ ਨੂੰ ਕੰਪਲੇਂਟ ਦਿੱਤੀ ਆ ਸੁਆਣਾ ਪੁਲਿਸ ਸਟੇਸ਼ਨ 'ਚ ਮੈਂ ਲਿਖਵਾ ਕੇ ਆਇਆ ਸੀਗਾ ਏਐਸਸੀ ਸਾਹਬ ਸਿੰਘ ਜੀ ਹੈਗੇ ਨੇ ਉਹਨਾਂ ਨੂੰ ਵੀ ਲਿਖਾਈ ਸੀ 11 ਫੇਸ ਦਾ ਪੁਲਿਸ ਸਟੇਸ਼ਨ ਜਿਹੜਾ ਪੈਂਦਾ ਵਾ ਉੱਥੇ ਸੁਰਿੰਦਰਜੀਤ ਗੋਲ ਵੀ ਇਨਫੋਰਮੇਸ਼ਨ ਹੈ ਤੇ ਇਹ ਗੱਡੀ ਇਹ ਵੀ ਸਾਡੇ ਨਾਲ ਇੱਥੇ ਹੁਣ ਇਹਨਾਂ ਨੇ ਸਾਨੂੰ ਇਹ ਕਿਹਾ ਵਾ ਕਿ ਅਸੀਂ 48 ਘੰਟੇ ਚ ਤੁਹਾਨੂੰ ਹਸਾਬਿਕਤਾਬ ਕਰਕੇ ਦੱਸਦੇ ਹਾਂ ਜਦਕਿ ਮੈਂ ਸਵਾ ਸਾਲ ਤੋਂ ਇਹਨਾਂ ਨੂੰ ਮੇਲਾਂ ਕਰ ਰਹੇ ਹਾਂ ਮੇਲ ਤੇ ਰਿਪਲਾਈ ਵੀ ਨਹੀਂ ਕਰਦੇ ਉਤੋਂ ਵੱਡੀ ਗੱਲ ਇਹ ਹੈ ਕਿ ਇਹਨਾਂ ਦਾ ਜਿਹੜਾ ਓਨਰ ਆ ਜਦੋਂ ਮੈਂ ਉਹਨੂੰ ਫੋਨ ਕੀਤਾ ਉਹਨੇ ਫੋਨ ਨਹੀਂ ਚੁੱਕਿਆ ਤੇ ਉਹਨੇ ਨੰਬਰ ਵੀ ਬਦਲ ਲਿਆ ਤੇ ਸਾਡੀ ਜਾਣਕਾਰੀ ਦੇ ਇੱਕ ਗੱਲ ਆਈ ਹੈ ਕਿ ਉਹਦੇ ਦੁਬਈ ਦੇ ਵਿੱਚ ਉਹਨੇ ਇਨਵੈਸਟਮੈਂਟ ਸ਼ੁਰੂ ਕੀਤੀ ਹੈ ਦੁਬਈ 'ਚ ਉਹਨੇ ਕੰਪਨੀ ਖੋਲੀ ਆ ਤੇ ਮੈਂ ਇਹ ਚਾਹਾਂਗਾ ਕਿ ਉਹਦਾ ਪਾਸਪੋਰਟ ਜਬਤ ਕੀਤਾ ਰਹਿ ਕਿਉਂਕਿ ਉਹ ਜਨਤਾ ਦੇ ਪੈਸੇ ਲੈ ਕੇ ਭੱਜਣ ਦੀ ਫਰਾਹ 'ਚ ਹੈ ਮੈਨੂੰ ਲੱਗ ਰਿਹਾ ਹੈ ਮੈਂ ਜੌਬ ਕਰਦੀ पर कंपनी ने मेरे को छः महीने से कोई सैलरी नहीं दी और कस्टमरों का जो प्रोडक्ट है वो भी टाइमली कोई प्रोडक्ट नहीं देते और कस्टमर मुझे बहुत हरासमेंट कर रहे हैं मैं हॉस्पिटल से आई हूँ मैं अभी मतलब मेरे पूरे ऑपरेशन हुआ है फिर भी मैं ऑपरेशन का मतलब हॉस्पिटल में मुझे कस्टमर इतना हरासमेंट कर रहे हैं और ये कोई कॉल नहीं पिकअप करता मतलब डायरेक्टर तक भी कोई मैंने मैसेज किए जसदीप सर हैं इनको भी ये कहते कि कोई कॉल नहीं करनी हमें तो इस कारण हम अभी आए मेरा नाम मुकेश बंसल है जी मैं ज्वेल एन मी प्राइवेट लिमिटेड में एज ए सेल्स मैनेजर पिछले चौदह महीने मैंने काम करा लास्ट टाइम जब मैंने क्विट करा था या नवंबर में इन्होंने मेरी वन मंथ की उस टाइम पर सैलरी नहीं दी जबकि मैंने इनका फुल एंड फाइनल और डॉक्यूमेंटेशन क्लियर करे थे आफ्टर डैट मेरे को जो प्रॉब्लम आई जो मेरी टीम यहाँ पर काम करी थी जो लीड कर रहे थे उन्होंने जितने भी क्लाइंट्स यहाँ पर दिए ना ही उनको प्रोडक्ट डिलीवर हुआ है ना ही उनका पैसा रिटर्न गया है इसलिए क्लाइंट बहुत परेशान है हमारा और हमारा यहाँ से जितना भी पैसा आ रहा है यहाँ पे कहने को कोई भी इनका वेंडिंग का जो काम होता है गोल्ड में जो भी बनाना है मेकिंग बनाना है या उसके लिए ना यहाँ पे प्रोडक्ट्स होते हैं ना गोल्ड्स होते हैं और ये सारा ये बाहर से आउटसोर्स करते हैं और ये जो पैसा जितना भी यहाँ पे आता है वो सारा पैसा इनका दुबई जा रहा है क्योंकि इन्होंने एक दुबई में कंपनी लिस्ट करा रखी है हर महीने रैक्रिंग में जो क्लाइंट का पैसा आता है वो दुबई जाता है और जो महीने में प्रोडक्ट डिलीवर करना है वो प्रोडक्ट बिल्कुल भी ये लोग डिलीवर नहीं करते हैं और हम जब बात करते हैं तो ये कहते हैं मैनेजमेंट से हम बात करके बताएंगे और मैनेजमेंट्स में हमें समझ नहीं आ रहा कि हम किनसे बात करें हम हायर अथॉरिटी तक जो हमारे डायरेक्टर हैं मिस्टर राजबीर महल हमने वहाँ तक अपना मैसेज पहुँचाया है इनके पास में लेकिन कोई कार्रवाई नहीं हुई उसके बाद हमें मजबूरन पुलिस में प्रशासन के पास में आना पड़ा कि जिससे जो आम जनता का पैसा इनके पास आ रखा है वो पैसा इनका वापस कराया जाए आज क्या आश्वासन दिया गया आज हमें ये आश्वासन दिया गया है कि यहाँ पर हमने अपनी सारी प्रॉब्लम जैसे अभी आपसे मैंने डिस्कस करा वो रखा इन्होंने हमें अड़तालीस घंटे में आश्वासन दिया है प्रशासन हमारे साथ में है

ਸਾਰੇ ਇੱਥੇ ਨਹੀਂ ਇੱਕ ਕੰਪਲੇਂਟ ਆਈ ਸੀਗੀ ਕੰਪਲੀਟ ਕਰਤਾ ਵੀ ਇੱਥੇ ਹੈਗੇ ਨੇ ਉਹ ਸਾਰੇ ਬੰਦੇ ਹੈਗੇ ਨੇ ਇੱਥੇ ਤੇ ਇਹ ਦੋਨੇ ਪਾਰਟੀਆਂ ਦੇ ਵਿੱਚ ਬਹਿ ਕੇ ਇਹੇ ਸਮਝੌਤਾ ਕਰਵਾਇਆ ਗਿਆ ਵੀ ਇਹਨਾਂ ਨੇ ਦੋ ਦੋ ਦਿਨ ਲੈਨੇ ਠੀਕ ਹੈ ਜੀ ਦੋ ਦਿਨ ਤੋਂ ਬਾਅਦ ਇਹ ਕਹਿੰਦੇ ਅਸੀਂ ਉਹ ਮੁੰਡਿਆਂ ਦਾ ਜਿਹੜੀ ਸੈਲਰੀ ਵੰਡਦੀ ਉਹ ਦੇਵਾਂਗੇ ਤੇ ਜਿਹੜੇ ਇਹ ਜਿਹੜੇ ਇਹਨਾਂ ਦੇ ਕਲਾਇੰਟ ਸੀਗੇ ਤੇ ਉਹਨਾਂ ਦੇ ਪੈਸੇ ਦੇਵਾਂਗੇ ਠੀਕ ਹੈ ਹਾਂ ਇਹ ਸਮਝੌਤਾ ਹੈ